ਹਲੇ ਸੋਨਹਾਰ ਰਾਤ ਕੀ ਗਾਣੇ ਬੋਲੇ ਸੋਨਹਾਰ ਰਾਤ ਕੀ ਗਾਣੇ ਜੋ ਜਖਮ ਕੀ ਕਮਨੀਆ ਜੀ ਮੈਡੀਕਲ ਕਰਾਨੇ ਕੇ ਆਏ ਸੀ ਇਸ ਦੀ ਸੰਬੰਧਕ ਦੀ ਰਿਪੋਰਟ ਆ ਸੰਦੀਪ ਤੇ ਜਿਹੜਾ ਮੈਡੀਕਲ ਕੋਡ ਦੇ ਆਰਡਰ ਦੇ ਤਹਿਤ ਹੋਇਆ ਜੀ ਤਿੰਨ ਡਾਕਟਰਸ ਦੇ ਬੋਰਡ ਨੇ ਕੀਤਾ ਹੈ ਉਹਦੇ ਵਿੱਚ ਡਾਕਟਰ ਕਰਮਦੀਪ ਸਿੰਘ ਕਾਹਲ ਆਰਥੋਪੈਡੀਸ਼ਨ ਡਾਕਟਰ ਪੂਨਮ ਧੀਰ ਸਰਜਨ ਔਰ ਮੈਂ ਸੀ ਐਸ ਫਿਜ਼ੀਸ਼ੀਅਨ ਪਛੀ ਉਹਨਾਂ ਦਾ ਮੈਡੀਕਲ ਕੀਤਾ ਜੋ ਵੀ ਉਹਨਾਂ ਦੀ ਅੱਗੇ ਐਕਸ-ਰੇਜ਼ ਔਰ ਸੀਟੀ ਸਕੈਨ ਵਗੈਰਾ ਹੋ ਰਹੇ ਨੇ ਉਹ ਰਿਪੋਰਟ ਆਉਣ ਤੋਂ ਬਾਅਦ ਜੋ ਵੀ ਉਹਦੀ ਰਿਪੋਰਟ ਬਣੇਗੀ ਉਹ ਅਸੀਂ ਕਨਸਰਨਡ ਅਥਾਰਟिटीज ਨੂੰ ਦੇ ਦਾਂਗੇ ਉਹ ਇੰਜਰੀ ਵਗੈਰਾ ਜੇਕਰ ਉਹ ਹਲੇ ਕੀ ਸਾਰਾ ਕਲੀਨ ਐਕਸ-ਰੇ ਤੋਂ ਕਲੀਅਰ ਹੁੰਦਾ ਹੁੰਦਾ ਸਾਰਿਆ ਨੇਚਰ ਆਫ ਇੰਜਰੀ ਆ ਜੋ ਕੁਝ ਵੀ ਹੈ ਉਹਦਾ ਉਹ ਸਾਰਾ ਉਸ ਤੋਂ ਕਲੀਅਰ ਹੁੰਦਾ ਹੈ ਕੋਈ ਸਰਜਰੀ ਸਰਜਰੀ ਵਗੈਰਾ ਦਾ ਸਕਨ ਕਰਦਾ ਨਹੀਂ ਕੋਈ ਐਦਾਂ ਨਹੀਂ ਸੀ ਦੇਖੋ ਐਂ ਤਾਂ ਕੰਪਲੇਨਟ ਤਾਂ ਉਹਨਾਂ ਦੀ ਸੀਗੀ ਕਿ ਸੀਗਾ ਜੋ ਵੀ ਸੀਗਾ ਤੇ ਪਰ ਉਹ ਜਦ ਤੱਕ ਉਹ ਪ੍ਰੋਪਰ ਉਹਦੀ ਐਕਸ-ਰੇ ਫਿਲਮਿੰਗ ਵਗੈਰਾ ਜਾਂ ਹੋਰ ਉਹਦੀ ਰਿਪੋਰਟਿੰਗ ਨਹੀਂ ਆ ਜਾਂਦੀ ਨਾ ਉਨੀ ਦੇਰ ਤੱਕ ਹਲੇ ਬੜਾ अर्ਲੀ ਸਟੇਜ ਹੈ ਕਿ ਅਸੀਂ ਮੈਂ ਉਹਦੇ ਤੇ ਕੁਝ ਕਮੈਂਟ ਕਰ ਸਕਾਂ। ਕੀ ਡਾਕਟਰਾਂ ਨਾਲ ਕੀ ਗੱਲਬਾਤ ਹੋਈ ਦੇਖੋ ਮਾਂ ਜੋ ਕੋਟ ਨੇ ਆਰਡਰ ਦਿੱਤੇ ਸੀ ਕਿ ਸੰਦੀਪ ਸਿੰਘ ਦਾ ਨਾ ਅੰਦਰ ਮੈਡੀਕਲ ਕਰਾਇਆ ਜਾਵੇ ਬਾਹਰੋਂ ਪਹਿਲਾਂ ਅੰਦਰੋਂ ਆਇਆ ਸੀ ਪਰ ਅੰਦਰ ਤੇ ਸਮਝੋ ਕਿ ਉਹਨੇ ਨਾ ਮਾਤਰੀ ਸੀ ਇੱਕ ਗੋਲੀ ਵੀ ਨਹੀਂ ਦਿੱਤੀ ਅੰਦਰ ਨਾ ਦੋ ਦਿਨ ਰੋਟੀ ਖਾਈ ਉਹਨੂੰ ਰੋਟੀ ਦਿੱਤੀ ਤੇ ਨਾ ਉਹਨੂੰ ਪਾਣੀ ਦਿੱਤੀ ਕੁਝ ਵੀ ਨਹੀਂ ਦਿੱਤਾ ਫਿਰ ਉਸ ਤੋਂ ਬਾਅਦ ਕੋਡੀਆਂ ਦੇ ਵਿੱਚੋਂ ਜਿਹੜਾ ਜੇਲ੍ਹ ਦਾ ਸੁਪਰੀਂਡੈਂਟ ਉਹ ਚੇੜਾ ਕੇ ਰੱਖਦੇ ਹੋਏ ਕੋਈ ਕੋਈ ਸੁਣਵਾਈ ਵੀ ਨਹੀਂ ਕੀਤੀ ਫਿਰ ਉਸ ਤੋਂ ਬਾਅਦ ਅੱਜ ਲੈ ਕੇ ਆਏ ਇੱਥੇ ਸੰਗਰੂਰ ਦੇ ਵਿੱਚ ਹਸਪਤਾਲ ਦੇ ਵਿੱਚ ਬੋਰਡ ਬੈਠਾ ਹੁਣ ਦੇਖੋ ਕੀ ਜਵਾਬ ਦਿੰਦੇ ਜੀ ਡਾਕਟਰ ਸਾਹਿਬ ਕੋਈ ਸਾਨੂੰ ਅੰਦਰ ਨਹੀਂ ਜਾਣ ਦਿੱਤਾ ਨਾ ਵਕੀਲ ਸਾਹਿਬ ਅੰਦਰ ਕੀ ਨਾਮ ਆ ਗਿਆ ਜੀ ਕੀ ਕਹਿਣਾ ਚਾਹੂਗਾ ਕਿ ਜਿੰਨਾ ਤਿੰਨ ਮੁੰਲਾ ਜਿੰਨਾ ਨਾਲ ਲੜਾਈ ਹੁੰਦੀ ਉਹਨਾਂ ਦੇ ਇੱਥੇ ਇੱਕ ਬੰਦੇ ਦੀ ਡੈਥ ਹੋ ਗਈ ਦੇਖੋ ਉਹਦੇ ਬਾਰੇ ਅਜੇ ਮੈਨੂੰ ਪਤਾ ਨਹੀਂ ਨਾਮ ਨੂੰ ਪਤਾ ਲੱਗਾ ਜੀ ਇਹਦੇ ਬਾਰੇ ਦੇਖੋ ਪੁਲਿਸ ਜਿਹੜੀ ਆ ਉਹ ਸਟੇਟ ਦੀ ਏਜੰਸੀ ਹੈ ਜੀ ਪਰ ਡਾਕਟਰ ਜਿਹੜੇ ਹਨ ਡਾਕਟਰ ਤੁਸੀਂ ਤੁਹਾਨੂੰ ਯਾਦ ਹੋਊਗਾ ਭਾਈ ਹਰਜਿੰਦਰ ਸਿੰਘ ਜਿੰਦੇ ਦਾ ਗੋਲੀਆਂ ਬਚ ਗਈਆਂ ਲਤਾਂ ਦੇ ਵਿੱਚ ਤੇ ਆ ਜਿਹੜਾ ਇਥੇ ਡੀਜੀਪੀ ਰਿਹਾ ਮੁੜ ਕੇ ਆਪਣੇ ਸਰਦੀਪ ਬਿਰਕ ਜੀ ਇਹ ਜਾ ਕੇ ਉਹ ਗੋਲੀਆਂ ਦੇ ਛੇਕਾਂ ਦੇ ਵਿੱਚ ਉਂਗਲਾਂ ਪਾ ਕੇ ਤੇ ਉਹਨੂੰ ਟਾਰਚਰ ਕਰਦਾ ਸੀ ਉਹਨੂੰ ਹਲਾਉਂਦਾ ਸੀ ਵਿੱਚ ਉਹਨੂੰ ਖਰੋਚਦਾ ਸੀ ਵਿੱਚ ਪਰ ਉਹਦਾ ਇਲਾਜ ਇੱਕ ਬੰਗਾਲੀ ਡਾਕਟਰ ਕਰ ਰਿਹਾ ਸੀ ਉਹਨੂੰ ਫਿਰ ਉਹਨੂੰ ਉਹ ਆਂਦਾ ਸੀ ਦੀ ਲੱਤ ਕੱਟੋ ਉਹਨੇ ਲੱਤ ਨਹੀਂ ਕੱਟਨੀ ਦੀ ਰਾਤ ਵਿੱਚ ਆਲੇ ਇਸ ਕਰਕੇ ਡਾਕਟਰ ਤੇ ਜਿਹੜਾ ਉਹ ਤੇ ਰੱਬ ਦਾ ਰੂਪ ਨੇ ਉਹਨਾਂ ਲਈ ਤੇ ਕੋਈ ਦੁਸ਼ਮਣ ਨਹੀਂ ਕੋਈ ਸੱਜਣ ਨਹੀਂ ਜੀ ਉਹ ਤੇ ਆਪਣਾ ਮੈਡੀਕਲ ਜੇ ਕੋਈ ਪ੍ਰੈਸ਼ਰ ਨਾ ਆਇਆ ਤੇ ਉਹਨਾਂ ਨੇ ਸਹੀ ਕੀਤਾ ਹੋ। ਫੇਸ ਕਰਕੇ ਡਾਕਟਰਾਂ ਦੇ ਉੱਤੇ ਕੋਈ ਬੁਕਤਾਂ ਸ਼ੱਕ ਨਹੀਂ ਕੀਤਾ ਪਰ ਸਟੇਟ ਜਿਹੜੀ ਆ ਉਹ ਆਪਣਾ ਜਿਹਾ ਰੋਲ ਬੜਾ ਅਜੀਬ ਤਰੀਕੇ ਨਾਲ ਬਾਹਰ। ਸ਼ੀਆ ਜੀ ਜੇ ਉਹਦੇ ਤੇ ਹਮਲਾ ਹੁੰਦਾ ਤੇ ਉਹਦਾ ਹਮਲੇ ਦਾ ਜਿਹੜਾ ਉਹਦੀ ਨੋਟਸ ਲੈਣਾ ਸੋਡੈਂਟ ਜੇਲ ਨੇ। ਜੇ ਉਹ ਕਿਸੇ ਤੇ ਹਮਲਾ ਕਰਦਾ ਤੇ ਉਹਦਾ ਨੋਟਸ ਸੋਡੈਂਟ ਜੇਲ ਨੇ ਲਗਾ। ਜੀ ਇਹ ਬਾਇਸਡ ਨਹੀਂ ਹੋ ਸਕਦਾ ਦੋਆ ਪੱਖਾਂ ਦਾ ਕ੍ਰੋਸ ਜਿਹੜੀ ਆ ਵਰਸ਼ਨ ਦੋਈ ਜਿਹੜੀ ਆ ਉਸ ਪਰਚੇ ਦੇ ਵਿੱਚ ਆਉਣਾ ਜੇ ਉਹਨਾਂ ਦੇ ਬਿਆਨਾਂ ਤੇ ਪਰਚਾ ਆਊਗਾ ਕਿ ਸਾਡੇ ਤੇ ਹਮਲਾ ਕੀਤਾ ਸੰਦੀਪ ਨੇ ਤੇ ਸੰਦੀਪ ਦੇ ਬਿਆਨ ਵੀ ਲੈਣੇ ਆ ਕਿ ਉਹਨਾਂ ਮੇਰੇ ਤੇ ਹਮਲਾ ਕੀਤਾ ਤੁਹਾਡੀ ਸੰਦੀਪ ਜੀ ਨਾਲ ਗੱਲ ਹੋਈ ਹੋਣੀ ਆ ਕਿਦਾਂ ਦਾ ਤੋਦਰ ਜਿਹੜਾ ਕੀਤਾ ਗਿਆ ਕਿਉਂਕਿ ਉਹਨਾਂ ਦੇ ਜਿਹੜੇ ਪਰਿਵਾਰ ਕੋਈ ਕਹਿ ਰਿਹਾ ਉਹਨਾਂ ਦੇ ਕੇਸਾਂ ਦੀ ਵੀ ਬੇਅਦਬੀ ਵਗੈਰਾ ਕੀਤੀ ਗਈ ਆ ਕਿ ਇਹਦੇ ਵਿੱਚ ਕੋਈ ਸ਼ੱਕ ਨਹੀਂ ਕੇਸਾਂ ਤੋਂ ਫੜ ਕੇ ਕੀ ਹੋਇਆ ਵੀ ਹੋਊਗਾ ਬੇਅਦਬੀ ਵੀ ਕੀਤੀ ਹੋਊਗੀ ਪਰਿਵਾਰਕ ਮੈਂਬਰ ਕੱਲ ਮਿਲ ਕੇ ਆ ਹਰਦੀਪ ਮਿਲ ਕੇ ਆ ਅੰਮ੍ਰਿਤ ਨਾਲ ਜੀ ਤੇ ਜੋ ਕਹਿ ਰਹੇ ਨੇ ਉਹ ਠੀਕ ਹੈ ਕਿਉਂਕਿ ਉਹ ਗਲਤ ਤੇ ਕਹਿ ਨਹੀਂ ਨਹੀਂ ਕਿ ਅਜੇ ਤੇ ਕੋਈ ਇਹ ਨਹੀਂ ਨਾ ਵੀ ਕੋਈ ਮੈਨੀਪੂਲੇਸ਼ਨ ਕਰ ਲਈ ਹੋਊਗੀ ਤੇ ਜੋ ਉਹਦੇ ਨਾਲ ਹੋਇਆ ਉਹਨੇ ਉਹ ਦੱਸਿਆ ਉਹ ਜੋ ਉਹਨੇ ਦੱਸਿਆ ਉਹਨਾਂ ਬਾਹਰਾਂ ਦੇ ਇਸ ਤੋਂ